ਸੱਜਣ ਕਿਹਾ ਵੀ ਗੁਰੂ ਵੀ ਮੇਰਾ ਸੱਜਣ ਹੈ, ਗੁਰੂ ਵੀ ਮੇਰਾ ਮਿੱਤਰ ਹੈ, ਗੁਰੂ ਵੀ ਮੇਰਾ ਯਾਰ ਹੈ। ਜਿੱਥੇ ਮਹਾਰਾਜ ਜੀ ਨੇ ਸ਼ਬਦ ਯਾਰ ਵੀ ਵਰਤਿਆ ਪਰਮਾਤਮਾ ਜੀ ਤੇ ਗੁਰੂ ਦੇ ਲਈ। ਪੁੱਛਿਆ ਵੀ ਮਹਾਰਾਜ, ਤੁਸੀਂ ਇੱਕ ਪਾਸੇ ਕਹਿੰਦੇ ਹੋ ਹਰ ਜੀ ਮਾਤਾ ਹਰ ਜੀ ਪਿਤਾ, ਤੇ ਫਿਰ ਹਰੀ ਵਾਹਿਗੁਰੂ ਸੱਜਣ ਕਿਵੇਂ, ਮਿੱਤਰ ਕਿਵੇਂ ਆ? ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਕਿ ਸੱਜਣਤਾਈ ਵਾਲਾ ਜਿਹੜਾ ਰਿਸ਼ਤਾ ਬੜਾ ਪਿਆਰਾ ਹੈ, ਸੱਜਣਤਾਈ ਵਾਲਾ ਰਿਸ਼ਤਾ ਬੜਾ ਪਿਆਰਾ ਹੈ। ਇਹ ਇਹੋ ਜਿਹਾ ਰਿਸ਼ਤਾ ਹੈ ਜਿਹਦੇ ਵਿੱਚ ਇੰਨੀ ਕੁ ਨੇੜਤਾ ਹੋ ਜਾਂਦੀ ਹੈ ਮਨੁੱਖ ਦੀ, ਇੰਨੀ ਕੁ ਨੇੜਤਾ ਵੀ ਉਹਦੇ ਦੋਨਾਂ ਸੱਜਣਾਂ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ, ਕੋਈ ਭੇਦ ਨਹੀਂ ਰਹਿ ਜਾਂਦਾ, ਕੋਈ ਸ਼ਰਮਸਾਰ ਨਹੀਂ ਰਹਿ ਜਾਂਦੀ, ਕੋਈ ਆਪਣਾ ਤੇ ਬਗਾਨਾਪਨ ਨਹੀਂ ਰਹਿ ਜਾਂਦਾ। ਇਸ ਲਈ ਸਾਧ ਸੰਗਤ ਜੀ, ਪੁਰਾਣੇ ਸਮਿਆਂ ਵਿੱਚ ਜਿਹੜੇ ਬਹੁਤੇ ਗੂੜ੍ਹੇ ਸੱਜਣ ਹੁੰਦੇ ਸਨ, ਇੱਕ ਦੂਜੇ ਨਾਲ ਪੱਗ ਵਟਾ ਲੈਣੀ, ਪੱਗ ਵਟਾ ਭਰਾਵਾ, ਤੇਰੇ ਤੇ ਮੇਰੇ ਵਿੱਚ ਹੁਣ ਕੋਈ ਅੰਤਰ ਨਹੀਂ ਰਹਿ ਗਿਆ। ਉਹਦਾ ਕਾਰਨ ਹੈ, ਹਰ ਇੱਕ ਰਿਸ਼ਤੇ ਦਾ ਆਪੋ ਆਪਣੀ ਇੱਕ ਅਹਿਮੀਅਤ ਹੈ, ਪਰ ਬਹੁਤ ਥਾਵਾਂ ਤੇ ਜਾ ਕੇ ਪੁੱਤਰ ਬਾਪ ਨਾਲੋਂ ਕੁਝ ਗੱਲਾਂ ਦੀ ਸੰਗਸਾਰ ਰੱਖਦਾ ਨਹੀਂ, ਸਾਰੀਆਂ ਸਾਂਝੀਆਂ ਕਰ ਸਕਦਾ। ਧੀ ਮਾਂ ਨਾਲ ਨਹੀਂ ਸਾਂਝੀ ਕਰ ਸਕਦੀ, ਭਰਾ ਭਰਾ ਨਾਲ ਨਹੀਂ ਸਾਂਝੀਆਂ ਕਰ ਸਕਦਾ, ਭੈਣ ਭਰਾ ਨਾਲ ਨਹੀਂ ਸਾਂਝੀਆਂ ਕਰ ਸਕਦੀ। ਇਸ ਤਰ੍ਹਾਂ ਬਹੁਤ ਸਾਰੇ ਰਿਸ਼ਤਿਆਂ ਵਿੱਚ ਕਿਤੇ ਨਾ ਕਿਤੇ ਜਾ ਕੇ ਕੋਈ ਥੋੜ੍ਹੀ ਜਿਹੀ ਸਪੇਸ ਰਹਿ ਜਾਂਦੀ ਸੀ, ਥਾਂ ਰਹਿ ਜਾਂਦੀ ਕਿ ਨਹੀਂ, ਇਹ ਇੱਕ ਨਹੀਂ ਹੋਇਆ ਜਾ ਸਕਦਾ। ਪਰ ਮਹਾਰਾਜ ਨੇ ਕਿਹਾ, ਆਹ ਜਿਹੜਾ ਸੱਜਣਤਾਈ ਵਾਲਾ ਰਿਸ਼ਤਾ ਜੇ ਨਾ, ਜਿਹੜਾ ਇਨਸਾਨ ਆਪਣੇ ਮਾਂ-ਬਾਪ, ਪਤਨੀ, ਧੀਆਂ, ਪੁੱਤਰਾਂ ਨਾਲ ਕਈ ਵਾਰੀ ਸਾਰੀਆਂ ਗੱਲਾਂ ਨਹੀਂ ਸਾਂਝੀਆਂ ਕਰਦਾ, ਜਦੋਂ ਬਹੁਤ ਕਿਤੇ ਦੁਖੀ ਹੋਵੇ ਨਾ, ਕੋਈ ਬਹੁਤ ਚਿੰਤਤ ਹੋਵੇ, ਤੇ ਆਪਣੇ ਦਿਲ ਦੀ ਗੱਲ ਆਪਣੇ ਸੱਜਣ ਨਾਲ ਜ਼ਰੂਰ ਕਰਦਾ। ਕਹਿੰਦਾ, ਤੂੰ ਮੇਰਾ ਸੱਜਣ ਹੈ, ਪੱਕਾ ਮਿੱਤਰ ਹੈ, ਆ ਮੈਂ ਤੇਰੇ ਨਾਲ ਗੱਲ ਕਰਨ ਲੱਗਾ, ਬਾਕੀ ਮੇਰੇ ਕਿਸੇ ਘਰ ਦੇ ਜੀ ਨੂੰ ਨਹੀਂ ਪਤਾ, ਬਸ ਤੈਨੂੰ ਪਤਾ ਹੈ। ਮਹਾਰਾਜ ਕਹਿੰਦੇ, ਆਹ ਫਰਕ ਹੈ। ਆਪਣੇ ਸੱਜਣ ਦੇ ਨਾਲ ਉਹ ਗੱਲ ਕਰਦਿਆਂ ਇੱਕ ਤੇ ਸੱਜਣਤਾਈ ਬੋਲਾਂ ਦੀ ਮੁਹਤਾਜ ਨਹੀਂ ਰਹਿੰਦੀ। ਜਦੋਂ ਗੂੜ੍ਹਾ ਪਿਆਰ ਪੈ ਜੇ, ਗੂੜ੍ਹੀ ਮਿੱਤਰਤਾ ਪੈ ਜੇ, ਉੱਥੇ ਸ਼ਬਦਾਂ ਦੀ ਮੁਹਤਾਜ ਨਹੀਂ। ਮਨੁੱਖ ਇੱਕ ਦੂਜੇ ਨੂੰ ਮਿੱਤਰ ਮਿੱਤਰ, ਇੱਕ ਦੂਜੇ ਨੂੰ ਭਾਵੇਂ ਕੋਈ ਤੂੰ ਮੈਂ ਜੋ ਮਰਜ਼ੀ ਕਹਿ ਕੇ ਬੁਲਾਈ ਜਾਣ, ਉੱਥੇ ਇਹ ਨਹੀਂ ਵੀ ਤੂੰ ਮੈਨੂੰ ਸਤਿਕਾਰ ਨਹੀਂ ਦਿੱਤਾ। ਇਸ ਲਈ ਜਦੋਂ ਮਹਾਰਾਜ ਨੇ ਕਹਿਣਾ ਵੀ ਭਗਤਾਂ ਦੀ ਗੁਰੂ ਸਾਹਿਬਾਨ ਦੀ ਅਕਾਲ ਪੁਰਖ ਨਾਲ ਮਿੱਤਰਤਾ ਪੈ ਗਈ, ਫਿਰ ਸਤਿਕਾਰ ਵਾਲੇ ਸ਼ਬਦ ਤੁਸੀਂ ਇਹ ਨਹੀਂ ਰਹਿ ਗਏ, ਫਿਰ ਤੇ ਤੂੰ ਤੂੰ ਸ਼ਬਦ ਆ ਗਿਆ। ਤੇ ਉਦਾਂ ਦੁਨੀਆ ਵਿੱਚ ਕਿਸੇ ਨੂੰ ਤੂੰ ਕਹੋਗੇ ਸਾਧ ਸੰਗਤ ਜੀ, ਉਹ ਸਾਨੂੰ ਪਤਾ ਕੀ ਕਹੇਗਾ, ਤੂੰ ਕੀ ਹੁੰਦਾ, ਤੈਨੂੰ ਬੋਲਣ ਦੀ ਅਕਲ ਨਹੀਂ ਦੱਸੀ ਕਿਸੇ ਨੇ, ਆਪਣੇ ਤੋਂ ਵੱਡੇ ਨੂੰ ਤੂੰ ਬੋਲੀਦਾ। ਤੇ ਕਬੀਰ ਸਾਹਿਬ ਕਹਿੰਦੇ, ਜਿਹੜਾ ਹੈ ਸਭ ਤੋਂ ਵੱਡਾ, ਮੈਂ ਤੇ ਉਹਨੂੰ ਤੂੰ ਹੀ ਕਿਹਾ। ਕਿਉਂ? ਮਿੱਤਰਤਾ ਹੀ ਇੰਨੀ ਸੀ।
ਦੋਸਤੀ ਇੰਨੀ ਪੈ ਗਈ, ਪਿਆਰ ਹੀ ਇੰਨਾ ਕੁ ਵੱਧ ਗਿਆ ਵੀ ਉਹ ਮਿੱਤਰਤਾ ਸਾਡੇ ਸ਼ਬਦਾਂ ਦੀ ਮੁਹਤਾਜ ਨਾ ਰਹਿ ਗਈ। ਉੱਥੇ ਸ਼ਬਦਾਂ ਦੀ ਅਹਿਮੀਅਤ ਨਹੀਂ, ਉੱਥੇ ਅੰਦਰ ਦੇ ਪ੍ਰੇਮ ਨੂੰ ਵੇਖਿਆ ਗਿਆ ਵੀ ਮੇਰੇ ਤੂੰ ਕਹਿਣ ਵਾਲਾ ਮੇਰੇ ਤੇ ਕਿੰਨਾ ਭਰੋਸਾ ਕਰ ਰਿਹਾ ਹੈ, ਕਿੰਨਾ ਇਹਨੂੰ ਮੇਰੇ ਤੇ ਦ੍ਰਿੜ ਵਿਸ਼ਵਾਸ ਹੈ, ਜਿਹੜਾ ਆਪਣੇ ਦਿਲ ਦਾ ਹਰ ਇੱਕ ਭੇਦ ਮੇਰੇ ਨਾਲ ਸਾਂਝਾ ਕਰ ਰਿਹਾ। ਜਿਹਦੀ ਨਹੀਂ ਵੀ ਗੱਲ ਕਿਸੇ ਨੂੰ ਦੱਸਣ ਵਾਲੀ, ਉਹ ਵੀ ਮੈਨੂੰ ਦੱਸ ਰਿਹਾ ਹੈ। ਤੇ ਮਹਾਰਾਜ ਨੇ ਕਿਹਾ, ਬਿਲਕੁਲ ਇੱਥੇ ਮੈਂ ਤੇਰੇ ਤੂੰ ਸ਼ਬਦ ਤੋਂ ਮੁੱਖ ਨਹੀਂ ਮੋੜਾਂਗਾ, ਮੈਂ ਇਹ ਨਹੀਂ ਕਹਾਂਗਾ ਤੂੰ ਮੈਨੂੰ ਤੂੰ ਕਿਉਂ ਕਿਹਾ ਹੈ, ਕਿਹਾ ਇਹ ਤੇਰਾ ਪਿਆਰ ਵਿੱਚ ਭਿੱਜ ਕੇ ਕਿਹਾ ਹੋਇਆ ਤੂੰ ਵੀ ਮੈਨੂੰ ਪ੍ਰਵਾਨ ਹੈ। ਤੇ ਸਾਧ ਸੰਗਤ ਬਿਲਕੁਲ ਜਦੋਂ ਪਿਆਰ ਵਿੱਚ ਭਿੱਜ ਕੇ ਕੋਈ ਵੀ ਸ਼ਬਦ ਕਹਿੰਦੇ ਹੋ, ਗੁਰੂ ਨੂੰ ਪ੍ਰਵਾਨ ਹੁੰਦਾ। ਇੱਕ ਸਾਖੀ ਬੜੀ ਕਮਾਲ ਦੀ ਹੁੰਦੀ ਗੁਰੂ ਹਰਰਾਏ ਸਾਹਿਬ ਜੀ ਦੇ ਜੀਵਨ ਵਿੱਚ। ਇੱਕ ਬਜ਼ੁਰਗ ਮਾਂ ਰੋਜ਼ ਅਰਦਾਸਾਂ ਕਰਿਆ ਕਰੇ, ਪਾਤਸ਼ਾਹ ਕਿਤੇ ਮੇਰੀ ਗਰੀਬੜੀ ਦੇ ਘਰ ਵਿੱਚ ਵੀ ਤੁਸੀਂ ਹਾਜ਼ਰ ਹੋਵੋਗੇ। ਤੇ ਇਲਾਕੇ 'ਚ ਕਹਿਣਾ ਅਰਦਾਸਾਂ ਕਰਦੀਆਂ ਤੇ ਗ੍ਰੰਥੀ ਸਿੰਘ ਨੂੰ ਲਾਗੇ ਕੋਈ ਵੀ ਸਿੱਖ ਮਿਲਣਾ ਨਾ, ਕੋਈ ਮਸੰਦ ਸਿੱਖ ਮਿਲਣਾ, ਉਹਨੂੰ ਵੀ ਕਹਿਣਾ ਸੰਗਤ ਵਿੱਚ ਬਹਿ ਕੇ ਵੀ ਅਰਦਾਸ ਕਰੋ ਕਿਤੇ ਗੁਰੂ ਸਾਹਿਬ ਮੇਰੀ ਗਰੀਬੜੀ ਦੇ ਘਰ ਵਿੱਚ ਆ ਕੇ ਨਾ ਮੇਰੇ ਹੱਥ ਦਾ ਪ੍ਰਸ਼ਾਦਾ ਤੇ ਸਾਡੇ ਅੱਗੇ ਨੇ ਮਖੌਲ ਉਡਾਉਣੇ, ਉਹ ਗੁਰੂ ਸਾਹਿਬ ਤੇਰੇ ਘਰ ਵਿੱਚ ਹੀ ਹੋਣਗੇ। ਇੱਥੇ ਜਿਹੜੇ ਇਲਾਕੇ ਇਲਾਕਿਆਂ ਵਿੱਚ ਉੱਚੇ ਉੱਚੇ ਘਰਾਣੇ ਨੇ, ਉਹ ਮਹਾਰਾਜ ਉਹਨਾਂ ਘਰਾਂ ਵਿੱਚ ਜਾਣਗੇ। ਪਰ ਸਾਧ ਸੰਗਤ ਜੀ, ਮੇਰਾ ਗੁਰੂ ਗਰੀਬਾਂ ਦਾ ਯਾਰ ਹੈ। ਜਿਹੜੇ ਅੰਦਰ ਦੀ ਗਰੀਬੀ ਰੱਖਦੇ ਨੇ ਨਾ, ਮਹਾਰਾਜ ਉਹਨਾਂ ਨੂੰ ਆਪਣੀ ਗੱਲ ਵਗੜੀ ਦਿੰਦੇ ਨੇ। ਅਰਦਾਸ ਮਾਈ ਦੀ ਪ੍ਰਵਾਨ ਹੋ ਗਈ। ਗੁਰੂ ਹਰਰਾਏ ਸਾਹਿਬ ਇੱਕ ਦਿਨ ਸ਼ਿਕਾਰ ਖੇਡਣ ਨਿਕਲੇ। ਮਹਾਰਾਜ ਨੇ ਘੋੜੇ ਤੇ ਦੁਪਹਿਰ ਵੇਲਾ ਹੋਇਆ ਤੇ ਮਹਾਰਾਜ ਬਿਨਾਂ ਸਿੱਖਾਂ ਨੂੰ ਦੱਸਿਆ ਹੀ ਨਾ ਮਹਾਰਾਜ ਉਸ ਪਿੰਡ ਵੱਲ ਨੂੰ ਨਿਕਲ ਗਏ। ਪਿੱਛੇ ਸਿੱਖ ਤੁਰੇ, ਉਸ ਘੋੜਿਆਂ ਤੇ ਭੱਜੇ। ਮਹਾਰਾਜ ਨੇ ਜਦੋਂ ਅੱਗੇ ਗਏ ਤਾਂ ਮਾਈ ਦੇ ਘਰ ਦਾ ਜਾ ਕੇ ਦਰਵਾਜ਼ਾ ਖੜਕਾਇਆ। ਮਾਈ ਨੇ ਦਰਵਾਜ਼ਾ ਖੋਲ੍ਹਿਆ, ਪੁੱਛਦੀ ਕੌਣ? ਕਹਿੰਦੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ। ਕਹਿੰਦੀ ਧੰਨ ਭਾਗ ਮੇਰੇ ਮਹਾਰਾਜ, ਤੁਸੀਂ ਘਰ 'ਚ? ਮਹਾਰਾਜ ਜੀ ਦੇ ਨਾ ਘੋੜੇ ਤੇ ਸਵਾਰ ਸੀ, ਰਕਾਬਾਂ ਦੇ ਵਿੱਚ ਪੈਰ ਸੀ, ਮਹਾਰਾਜ ਦੇ ਚਰਨਾਂ ਤੇ ਸੀਸ ਰੱਖ ਲਿਆ ਤੇ ਅੱਖਾਂ ਭਰ ਆਈਆਂ ਮਾਈ ਦੀ। ਪਾਤਸ਼ਾਹ ਕਹਿੰਦੇ ਮਾਤਾ ਜੀ ਤੁਸੀਂ ਏਦਾਂ ਨਾ ਕਰੋ, ਭੁੱਖ ਬੜੀ ਜ਼ਬਰਦਸਤ ਲੱਗੀ ਹੈ। ਕਹਿੰਦੇ ਪਾਤਸ਼ਾਹ ਤੁਸੀਂ ਇੱਥੇ ਚੇਤਾ ਹੀ ਮੈਂ ਤਾਂ ਕੁਝ ਬਣਾਇਆ। ਮਹਾਰਾਜ ਕਹਿੰਦੇ ਜੋ ਹੈ ਕਿ ਸੁੱਕੀ ਮਿੱਸੀ ਦੇ ਦਿਓ। ਮਾਈ ਅੰਦਰੋਂ ਵਿਚਾਰੀ ਜਾਈ ਤੇ ਪਤਾ ਨਹੀਂ ਚਾਰ ਲੂਣ ਜੋ ਵੀ ਧੂੜਿਆ ਉਹਨੇ, ਜੋ ਉਹਦੇ ਕੋਲ ਪਿਆ ਸੀ ਸਵੇਰ ਦਾ ਪੱਕਿਆ ਪ੍ਰਸ਼ਾਦਾ, ਮਹਾਰਾਜ ਜੀ ਦੇ ਅੱਗੇ ਦਿੱਤਾ। ਮਹਾਰਾਜ ਜੀ ਨੇ ਚੱਕ ਕੇ ਨਾ ਉਹਨੂੰ ਗੋਲ ਕਰ ਲਿਆ, ਹੱਥ ਵਿੱਚ ਫੜ ਕੇ ਮਹਾਰਾਜ ਛਕਣ ਲੱਗ ਪਏ। ਸਿੱਖ ਵੇਖੀ ਜਾ ਵੀ ਪਾਤਸ਼ਾਹ ਇਹ ਕੀ ਤੁਸੀਂ ਕਲਾ, ਅਜੇ ਤਾਂ ਪ੍ਰਸ਼ਾਦੇ ਦਾ ਸਮਾਂ ਵੀ ਨਹੀਂ, ਤੁਸੀਂ ਤੇ ਘਰੇ ਜਾ ਕੇ ਮਹਾਰਾਜ ਪ੍ਰਸ਼ਾਦਾ ਛਕਣਾ ਸੀ। ਤੇ ਸਤਿਗੁਰੂ ਜੀ ਕੋ ਮਾਈ ਨਾ ਸਤਿਗੁਰਾਂ ਦੇ ਚਰਨਾਂ ਤੇ ਸੀਸ ਰੱਖਿਆ, ਮਹਾਰਾਜ ਜੀ ਦੇ ਪੈਰਾਂ ਤੇ ਸੀਸ ਰੱਖ ਕੇ ਕਹਿੰਦੀ ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਇੱਕੋ ਹੀ ਸ਼ਬਦ ਰੱਟ ਲਾਈ, ਤੂੰ ਪਾਪੀ ਮੈਂ ਬਖਸ਼ਣਹਾਰ। ਸਿੱਖ ਨੇ ਸੁਣਿਆ ਤੇ ਅੰਦਰ ਰੁੰਦ ਲਿਆ, ਗੁਰੂ ਹਰਰਾਏ ਸਾਹਿਬ ਪਾਪੀ ਲੱਗਾ ਮਾਤਾ ਨੂੰ ਜਾ ਕੇ ਝੰਜੋੜਨ। ਮਹਾਰਾਜ ਨੇ ਇਸ਼ਾਰਾ ਮਾਰਿਆ ਕਿ ਨੇੜੇ ਨਹੀਂ ਹੋਣਾ ਕਿਸੇ ਨੇ, ਪਿੱਛੇ ਰਹੋ, ਪਿੱਛੇ ਰਹੋ।
ਸਤਿਗੁਰੂ ਜੀ ਦੀ ਆਗਿਆ ਪਾ ਕੇ ਸਿੱਖ ਨੇੜੇ ਨਾ ਆਇਆ। ਮਾਤਾ ਅਰਦਾਸ ਕਰਦੀ, ਪਾਤਸ਼ਾਹ, ਜਿੱਥੇ ਕਿਰਪਾ ਕੀਤੀ, ਗਰੀਬੜੀ ਨੂੰ ਦਰਸ਼ਨ ਦਿੱਤੇ, ਕਿਰਪਾ ਕਰੋ ਮੇਰਾ ਜਨਮ ਮਰਨ ਕਟਿਆ ਜਾਏ, ਮੈਂ ਮੁਕਤ ਹੋ ਜਾਵਾਂ ਚੁਰਾਸੀ ਤੋਂ। ਸਤਿਗੁਰੂ, ਤੁਹਾਡੀ ਬਾਣੀ ਤੇ ਕਹਿੰਦੀ ਹੈ, ਸੁਖ ਅਟਲ ਗੁਰ ਸੇਵੀਐ ਅਹਨਿਸ ਸਹਿ ਸੁਭਾਇ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਕਿਰਪਾ ਕਰ ਦਿਓ ਮਹਾਰਾਜ, ਮੈਂ ਤੁਹਾਡੇ ਦਰਸ਼ਨ ਅੱਖਾਂ ਨਾਲ ਲੋਚਦੀ ਸਾਂ, ਅੱਜ ਕਰ ਵੀ ਲਏ ਨੇ, ਮੇਰਾ ਜਨਮ ਮਰਨ ਕਟਿਆ ਜਾਏ। ਮਹਾਰਾਜ ਕਹਿੰਦੇ, ਜਿੰਨੀ ਜਿੰਨੀ ਤੇਰੀ ਭਾਵਨਾ ਹੈ ਮਾਤਾ, ਤੇਰਾ ਜਨਮ ਮਰਨ ਕਟਿਆ ਗਿਆ। ਸਾਧ ਸੰਗਤ, ਸਤਿਗੁਰੂ ਵਰ ਦੇ ਕੇ ਘਰ ਨੂੰ ਆਏ। ਸਿੱਖ ਪੁੱਛਦੇ, ਪਾਤਸ਼ਾਹ, ਅੱਜ ਏਡੀ ਵੱਡੀ ਮਾਤਾ ਨੇ ਗਲਤੀ ਕੀਤੀ, ਸਤਿਗੁਰੂ ਤੁਸੀਂ ਸਾਨੂੰ ਕਹਿ ਨਹੀਂ ਦਿੱਤਾ ਕੁਛ। ਪਾਤਸ਼ਾਹ ਕਹਿੰਦੇ, ਸਿੱਖੋ, ਤੁਹਾਨੂੰ ਉਹਦੇ ਬੋਲ ਸੁਣ ਰਹੇ ਸੀ, ਮੈਨੂੰ ਉਹਦੀ ਅੰਦਰ ਦਾ ਪ੍ਰੇਮ ਡੋਲ ਡੋਲ ਦੇਖ ਰਿਹਾ ਸੀ। ਤੁਸੀਂ ਤੇ ਬੋਲਾਂ ਤੱਕ ਸੀਮਤ ਸੀ, ਤੁਸੀਂ ਬਾਹਰ ਤੱਕ ਸੀ, ਤੁਸੀਂ ਅੰਦਰ ਦੇ ਮਾਤਾ ਦਾ ਪ੍ਰੇਮ ਨਹੀਂ ਵੇਖਿਆ, ਕਿੰਨੇ ਪ੍ਰੇਮ ਵਿੱਚ ਭਿੱਜੀ ਹੈ। ਕਹਿੰਦੀ, ਸਤਿਗੁਰੂ, ਤੂੰ ਪਾਪੀ ਹੈ ਤੇ ਮੈਂ ਬਖਸ਼ਣ। ਕਹਿਣਾ ਤੇ ਸੀ ਮੈਂ ਪਾਪੀ ਆ, ਤੁਸੀਂ ਬਖਸ਼ਣ ਹੋ। ਪਾਤਸ਼ਾਹ ਕਹਿੰਦੇ, ਨਹੀਂ, ਜਿੱਥੇ ਪ੍ਰੇਮ ਹੋਵੇ ਉੱਥੇ ਸ਼ਬਦ ਮੁਹਤਾਜ ਨਹੀਂ ਰਹਿੰਦੇ। ਸਾਧ ਸੰਗਤ, ਇਹ ਮਿੱਤਰ।